ਜੇ ਇਹ ਹੈਗੀ ਉਹ ਆ ਜਾਵੇ ਕੋਈ ਨਹੀਂ ਸਾਨੂੰ ਇਹ ਨਹੀਂ ਹੈਗਾ ਵੀ ਪਰ ਜੇ ਇੰਨਾ ਸਮਾਨ ਲੈਣ ਲਈ ਵੀ ਟਾਈਮ ਨਹੀਂ ਹੈਗਾ ਤੇ ਅਸੀਂ ਛੜਾਈ ਥੋੜੀ ਤੁਰੇ ਫਿਰਦੇ ਵੀ ਦੇਣ ਆ ਤੇ ਸਾਰਾ ਸਾਰਾ ਦਿਨ ਭਾਜਦੇ ਫਿਰਦੇ ਪੂਰੇ ਕਿਧਾ ਹੋਏ ਆ ਤਿੰਨਾਂ ਨਾਲ ਹੀ ਤਿੰਨ ਬੇਟੀਆਂ ਦਾਕਾ ਜੀਹਠ ਅਦੇਰ ਕੋਈ ਨਹੀਂ ਹੈਗਾ ਤੇ ਰੋਣ ਕੋ ਲੱਗ ਪਈ ਆ ਓਰਾ ਮੇਰੀ ਭੈਣ ਕਾ ਠੀਕ ਠਾਕ ਹੈ ਬਣਿਆ ਵਾ ਬੇਟੀਆਂ ਕਿੱਡੀਆਂ ਕਿੱਡੀਆਂ ਵਾ ਰੋਣਾ ਕੀ ਕੋਰੋਨਾ ਮੇ ਘੜੀਮੋੜੀ ਨਹੀਂ ਹੋਣਾ ਮੇਰਾ ਲਾ ਲਿਆ ਤੇ ਲੈ ਲੋ ਠੀਕ ਆ ਘਰ ਜਾ ਕੇ ਸੋਚ ਲੈ ਕੀ ਕੀ ਚਾਹੀਦਾ ਮੈਂ ਆ ਗਿਆ ਜਾ ਮੈਂ ਆ ਗਿਆ ਘਰੇ ਕਾਰਜੇ ਤੈਨੂੰ ਸਮਝ ਨਹੀਂ ਆਉਂਦੀ ਮੈਂ ਤੈਨੂੰ ਕਿਹਾ ਵੀ ਹੁਣੇ ਜੇ ਕੋ ਰਹਿ ਵੀ ਗਏ ਮੈਨੂੰ ਉਹ ਵੀ ਦੱਸ ਵੀ ਦੱਸ ਦਿਓ ਐ ਤਰ੍ਹਾਂ ਨਾ ਕਰੋ ਸਾਡੇ ਨਾਲ ਹੀ ਕੋ ਵਧਾ ਕੇ ਖੰਡੀਆਂ ਨਹੀਂ ਗੀਆਂ ਓਏ ਲੜਨ ਵਾਲੀ ਕਿਹੜੀ ਗੱਲ ਆ ਯਾਰ ਆਪਾਂ ਲੜਨ ਨਹੀਂ ਦੇ ਹੈਗੇ ਸੌਖੇ ਜੇ ਨਾ ਤੇ ਫੇ ਵੰਡਣ ਵਾਲੇ ਬੜਾ ਨਾਮ ਲਖਾ ਦੇ ਬੇਟਾ ਛੋਟੇ ਵੀਰੇ ਨਾਮ ਲਖਾ ਦੇ ਚਾਹੁੰਦੇ ਕੀ ਉਹ ਭਗਤ ਜੀ ਕੋ ਮੇਰੀ ਅਰਦਾਸ ਹੀ ਕਰੋ ਚਾਹੁੰਦੇ ਕੀ ਜਣ ਮੈਂ ਦੱਸੋ ਕੀ ਕਰਾਂਗੀ ਦੱਸੋ ਠੀਕੇ ਨਾਮ ਤੇ ਸ਼ੇਖ ਨਾਮ ਦਾ ਪੀਕਾਲ ਖੇਤਾ ਨੂੰ ਚਾਰੇ ਹੁੰਦੇ ਕਿਨੂੰ ਕਿਨੂੰ ਵਾਂਡ ਮੇਰੀ ਧੀ ਲ ਜਾਵੀਨਾ ਸਿੱਖਾ ਸਦਕਨ ਭੌਣ ਦੀਆਂ ਮੰਜ਼ਲਾਂ ਨੇ ਦੂਰ ਪੁੱਲ ਜਾਵੀਨਾ ਦੋਸਤੋ ਅਜਨਾਲੇ ਦੇ ਪਿੰਡ ਹਰੜ ਕਲਾਂ ਦੇ ਵਿੱਚ ਅੱਜ ਜਿਹੜੀ ਸੇਵਾ ਨਿਭਾਈ ਗਈ ਆ ਬੀਜ ਤੇ ਖਾਦੀ ਕਰੀਬ ਕਰੀਬ 120 ਦੇ ਕਰੀਬ ਜਿਹੜੇ ਸੈਟ ਵੰਡੇ ਗਏ ਆ ਡਾਇਆ ਦੇ ਤੇ ਬੀਜ ਦੇ ਔਰ ਇਹ ਜਿਹੜੀ ਸੇਵਾ ਵਾਂ ਪਹਿਲਾਂ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਜਿਹੜਾ ਧੰਨਵਾਦ ਕਰਦਾ ਕਿ ਦੇਣ ਵਾਲੇ ਸਾਡੇ ਨਾਲ ਖੜੇ ਨੇ ਸਾਰ ਮਨਿੰਦਰ ਸਿੰਘ ਸੂਰੀ ਇਹਨਾਂ ਦੇ ਪਿਤਾ ਜੀ ਵੀ ਸਾਡੇ ਨਾਲ ਸੇਵਾ ਕਰਕੇ ਗਏ ਨੇ ਸਾਰ ਜਸਪਾਲ ਸਿੰਘ ਬੰਬੇ ਦੇ ਵਿੱਚ ਚਾਰ ਮੰਗਲੋ ਗੁਰਦੁਆਰਾ ਉਹਨਾਂ ਦੇ ਪ੍ਰਧਾਨ ਨੇ ਔਰ ਲਗਾਤਾਰ ਇਹ ਸੇਵਾ ਦੇ ਵਿੱਚ ਸਾਡੇ ਨਾਲ ਸੰਪਰਕ ਦੇ ਵਿੱਚ ਨੇ ਪੇਮੈਂਟ ਇਹ ਦੋ ਪਿੰਡਾਂ ਦੀ ਪਹਿਲਾਂ ਹੀ ਕਰ ਗਏ ਸੀਗੇ ਇੱਕ ਡੱਬਰਾਂ ਦੀ ਤੇ ਇੱਕ ਹਰੜਕਲਾਂ ਦੀ ਪਰ ਸਾਡੀ ਇਹ ਕੋਸ਼ਿਸ਼ ਹੁੰਦੀ ਆ ਵੀ ਜਿੰਨੇ ਸੇਵਾ ਕੀਤੀ ਹੋਵੇ ਉਹ ਆਪਣੇ ਹੱਥੀਂ ਆ ਕੇ ਸੇਵਾ ਲਵੇ ਆਪਣੇ ਹੱਥੀਂ ਆ ਕੇ ਵੰਡੇ ਤਾਜੋ ਨੂੰ ਪਤਾ ਲੱਗ ਸਕੇ ਵੀ ਇਹ ਸਿਸਟਮ ਕੀ ਆ ਔਰ ਦੂਜੀ ਬਹੁਤ ਪਿਆਰ ਦੇ ਨਾਲ ਜਿਹੜਾ ਇਹ ਸਮਾਨ ਵੰਡਿਆ ਗਿਆ ਵਾ 15 ਤੋਂ 20 ਦਿਨ ਸਾਨੂੰ ਇਸ ਪਿੰਡ ਦੀ ਲਿਸਟ ਜਿਹੜੀ ਫਾਈਨਲ ਕਰਦਿਆਂ ਲੱਗੇ ਆ ਵੀ ਪਤਾ ਲੱਗ ਜਾਂਦਾ ਕੁਝ ਵਿੱਚ ਗਲਤ ਵੀ ਲਿਖਾ ਦਿੱਤਾ ਜਾਂਦਾ ਉਹਨੂੰ ਠੀਕ ਕਰਨ ਦੇ ਉੱਤੇ ਵੀ ਬੜਾ ਟਾਈਮ ਲੱਗਦਾ ਵਾ ਔਰ ਮੈਂ ਸਾਰੇ ਪਿੰਡ ਵਾਲਿਆਂ ਕੋਲੋਂ ਵੀ ਮਾਫੀ ਮੰਗਦਾ ਵੀ ਯਾਰ ਜਿਹੜਾ ਸੁਭਾ ਤੁਹਾਨੂੰ ਟਰਾਲੀ ਦੇ ਉੱਤੇ ਵਿਖਾਇਆ ਜਾਂਦਾ ਮਾੜਾ ਮੋਟਾ ਕੋੜਾ ਉਹ ਸਾਡਾ ਜੀ ਨਾਂ ਹੋਵੇ ਨਾ ਇੰਨਾ ਨਾਂ ਕਰੀਏ ਤੇ ਸਾਡੇ ਕੋਲ ਲੁੱਟ ਕੇ ਹੀ ਲੈ ਜਾਣ ਲੋਕੀ ਸੋ ਮਾਫੀ ਆ ਵੀ ਕੋਸ਼ਿਸ਼ ਕਰੀਦੀ ਆ ਵੀ ਜਿਹਦਾ ਰਹਿ ਵੀ ਗਿਆ ਵਾ ਉਹਨੂੰ ਵੀ ਦੁਬਾਰਾ ਜਿਹੜਾ ਉਹ ਦੇ ਦਿੱਤਾ ਜਾਵੇ ਮੈਂ ਹੁਣ ਵੀ ਕਹਿੰਨਾ ਜੇ ਕੋਈ ਇੱਕ ਦੋ ਘਰ ਰਹਿ ਗਏ ਹੋਣਗੇ ਕਿਸੇ ਦਾ ਕੋਈ ਮਤਲਬ ਨਹੀਂ ਸਰਿਆ ਤੇ ਵਾਕਿਆ ਹੀ ਉਹ ਬਹੁਤ ਮਹੱਤਰ ਨਹੀਂ ਔਰ ਬੀਜਣ ਯੋਗ ਵੀ ਨਹੀਂ ਹੈਗੇ ਅਸੀਂ ਉਹ ਵੀ ਜਿਹੜਾ ਤੁਹਾਨੂੰ ਪੁੱਛਦਾ ਕਰਦਾ ਵਾਂ ਕਿ ਇਹੋ ਜੀ ਕਦੀ ਕੋਈ ਮੰਨ ਦੇ ਵਿੱਚ ਦੂਜਾ ਸਾਡਾ ਕੋਈ ਪਿੰਡਾਂ 'ਚ ਕੋਈ ਧੜੇ ਬਣਾਉਣ ਵਾਲਾ ਸਿਸਟਮ ਨਹੀਂ ਹੈ ਕਿ ਕਿਨੂੰ ਦੇਣਾ ਕੌਣ ਕਾਲੀ ਹੈ ਕੌਣ ਕਾਂਗਰਸੀ ਹੈ ਕੌਣ ਭਾਜਪਾਲਾ ਹੈ ਤੇ ਕੌਣ ਝਾੜੂ ਵਾਲਾ ਵਾ ਇਹੋ ਜੇ ਮਕਸਦ ਦੇ ਉੱਤੇ ਅਸੀਂ ਕੰਮ ਨਹੀਂ ਕਰਦੇ ਅਸੀਂ ਨਿਰਪੱਖ ਹੋ ਕੇ ਕੰਮ ਕਰਦੇ ਆਂ ਔਰ ਜਿੱਥੇ-ਜਿੱਥੇ ਵੀ ਸਾਡੇ ਕੋਲੋਂ ਹੁਣ ਤੱਕ ਜਿਹੜੀ ਸੇਵਾ ਮਹਾਰਾਜ ਨੇ ਨਿਭਾਈ ਆ ਬੜੀ ਨਿਰਪੱਖ ਹੋ ਕੇ ਤੇ ਪਾਰਦਰਸ਼ਤਾ ਦੇ ਨਾਲ ਨਿਭਾਈ ਆ ਤੁਹਾਡਾ ਵੀ ਸਾਰੇ ਪਿੰਡ ਵਾਲਿਆਂ ਦਾ ਧੰਨਵਾਦ ਆ ਤੁਹਾਡੇ ਪਿੰਡ ਦੇ ਵਿੱਚ ਇੱਕ ਮੇਰੇ ਖਲ ਮਕਾਨ ਇੱਕ ਸ਼ੁਰੂ ਕੀਤਾ ਦੋ ਕੀਤੇ ਸੀਗੇ ਜੀ ਅਸੀਂ ਇਹ ਵੀ ਵੇਖ ਲੈਨੇ ਆ ਵੀ ਪਿੰਡ ਦੇ ਵਿੱਚ ਵਾਕਿਆ ਜਿਹਦਾ ਸਰਦਾ ਨਾ ਵੇ ਖਾਸ ਕਰਕੇ ਜਿਹਦੀਆਂ ਧੀਆ ਹੁਣ ਉਹਨਾਂ ਦਾ ਅਸੀਂ ਖਿਆਲ ਜਰੂਰ ਰੱਖਦੇ ਆ ਪਿੱਛੇ ਜਿਨ੍ਹਾਂ ਦੇ ਚਾਰ ਧੀਆ ਉਹਨਾਂ ਦਾ ਵੀ ਮਕਾਨ ਬੰਡਿਆ ਆ ਵੀ ਘਰ ਦੇ ਵਿੱਚ ਕੋ ਗੁਜ਼ਾਰੇ ਦਾ ਸਾਧਨ ਨਹੀਂ ਹੁਣ ਇੱਕ ਭੈਣ ਇੱਕ ਬੋਰੀ ਲੈਣ ਆਈ ਸੀ ਉਹ ਬੱਚੀਆਂ ਦੀਆਂ ਤਿੰਨ ਨੇ ਔਰ ਬੋਰੀ ਇੱਕ ਲੈਂਦੇ ਅੱਖਾਂ 'ਚ ਪਾਣੀ ਆ ਗਿਆ ਮੈਂ ਹੁਣ ਵੀ ਉਹਦੇ ਘਰ ਚੱਲਿਆ ਵੀ ਚਲੋ ਹੋਰ ਵੀ ਕਿਸੇ ਚੀਜ਼ ਦੀ ਲੋੜ ਆ ਤੇ ਉਹ ਜਿਹੜੀ ਉਹ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਬਹੁਤ ਮਤਲਬ ਸਾਨੂੰ ਵੀ ਲੰਮਾ ਸਮਾਂ ਹੋ ਗਿਆ ਵਾ ਮਹੀਨਾ ਡੇਢ ਮਹੀਨਾ ਹੋ ਚੱਲਿਆ ਸਾਨੂੰ ਇਹ ਸੇਵਾ ਨਿਭਾਉਂਦਿਆਂ ਨੂੰ ਔਰ ਜਿੰਨਾ ਚਿਰ ਮੈਂ ਉਹ ਸੋਚਿਆ ਸੀਗਾ ਵੀ ਜਿੰਨਾ ਚਿਰ ਪਿੱਛੇ ਦੇਣ ਵਾਲੇ ਤਗੜੇ ਨੇ ਉਹਨਾਂ ਚਿਰ ਇਹ ਸੇਵਾ ਨਿਭਾ ਲਈ ਜਾਵੇ ਕਿਉਂਕਿ ਸਾਡਾ ਤਾਂ ਕੋਈ ਲੱਗਦਾ ਨਹੀਂ ਸੀ ਤੇ ਟਾਈਮ ਹੀ ਕੱਢ ਕੇ ਆਉਨੇ ਆ ਮੈਂ ਆ ਜਾਂਦਾ ਟਿੱਕਾ ਆ ਜਾਂਦਾ ਅਮਨੇ ਆ ਸਾਡੇ ਨਾਲ ਅਸੀਂ ਸਿਰਫ ਟਾਈਮ ਕੱਢਦੇ ਆ ਲੈਣ ਵਾਲੇ ਕੋਈ ਆ ਤੇ ਦੇਣ ਵਾਲੇ ਕੋਈ ਆ ਛੱਡ ਅਸੀਂ ਵੀ ਜਦਨ ਮਰਜੀ ਜਾਣਾ ਵਾ ਕਿਉਂਕਿ ਫਿਰ ਸਾਨੂੰ ਲੱਗਦਾ ਵੀ ਮੰਨ ਲਓ ਛੱਡ ਦਿੱਤਾ ਕਿਸੇ ਦਾ ਪਾਰਦਰਸ਼ਤਾ ਨਾਲ ਕੰਮ ਹੀ ਨਹੀਂ ਹੋ ਗਏ ਦੇਣ ਵਾਲੇ ਵੀ ਆਪਣੇ ਘਰਾਂ ਦੇ ਵਿੱਚ ਬਹਿ ਜਾਣਾ ਵਾ ਉਹ ਸਾਨੂੰ ਪਾਪ ਤੇ ਕਿਤੇ ਕਿਤੇ ਨਾਲ ਲੱਗਣਾ ਨਾ ਕਿਸੇ ਗਰੀਬ ਦਾ ਸਹਾਰ ਜਣਾ ਅਸੀਂ ਦੇਣ ਵਾਲੇ ਦੇ ਨਾਲ ਤੇ ਅਸੀਂ ਜਿਹੜਾ ਮੈਦਾਨ ਛੱਡ ਕੇ ਭੱਜ ਗਏ ਆਂ ਹੋਰ 5-10 ਦਿਨ ਜਿਹੜੀ ਸੇਵਾ ਵਾ ਉਹ ਬਿਲਕੁਲ ਤੰਦਈ ਨਾਲ ਨਿਭਾਈ ਜਾਊਗੀ ਹੋਰ ਬਹੁਤ ਸਾਰੇ ਪਿੰਡਾਂ ਚੋਂ ਲਿਸਟਾਂ ਆਉਂਦੀਆਂ ਵਾ ਔਰ ਇੱਕ ਗੱਲ ਮੈਨੂੰ ਕਹਿਣ ਚ ਕੋਈ ਗਰੇਜ ਨਹੀਂ ਵੀ ਸਾਡਾ ਕੰਮ ਕੋਈ ਸਰਕਾਰੀ ਨਹੀਂ ਹੈਗਾ ਇੱਕ ਚੀਜ਼ ਸਮਝ ਲਈ ਜਾਵੇ ਜਿਸ ਪਿੰਡ ਦੇ ਉੱਤੇ ਸਾਨੂੰ ਸ਼ੰਕਾ ਖੜੀ ਵੀ ਵਾਕਿਆ ਇਹ ਗਲਤ ਆ ਕਿਉਂਕਿ ਲੋਕਾਂ ਦੀ ਪੈੜੀ 20 20 30 30 40 40 ਕਿੱਲੇ ਲਿਖੀ ਹੁੰਦੀ ਉਹਨੂੰ ਲੇਖੀ ਚਾਰ ਹਿੱਸਿਆਂ ਜਾਂਦਾ ਵੀ ਮਤਲਬ ਜਿੰਨਾ ਵੀ 5 ਕਿੱਲਿਆਂ ਤੋਂ ਥੱਲੇ ਲਿਖਣੀ ਦੇਣ ਵਾਲਿਆਂ ਇੰਨੀ ਕੁ ਦੇਣੀ ਆ ਉਹ ਫਿਰ ਅਸੀਂ ਪਿੰਡ ਨੂੰ ਹੀ ਸਾਸਰੀ ਕਾਲ ਬੁਲਾ ਦਿੰਨੇ ਵੀ ਭਾਉ ਤੁਸੀਂ ਲੀਡਰਾਂ ਕੋਲ ਲੈ ਲੋ ਜਾਂ ਹੋਰ ਕਿਸੇ ਸੰਸਥਾ ਕੋਲ ਲੈ ਲੋ ਅਸੀਂ ਤੇ ਅੱਜ ਕਹਿ ਕੇ ਜਾਈਏ ਤੇ ਅਗਲੇ ਦਿਨ ਸਾਡੇ ਕੋਲ ਸਮਾਨ ਤਿਆਰ ਹੁੰਦਾ ਵਾ ਸਿਰਫ ਲਿਸਟ ਤਿਆਰ ਕਰਦੇ ਆ ਸਾਨੂੰ ਜਿਹੜੇ 5 7 10 ਦਿਨ ਲੱਗੇ ਉਹ ਪਹਿਲੇ ਦਿਨ ਹੀ ਪੇਮੈਂਟ ਕਰ ਗਏ ਸੀ ਵੀ ਆਹ ਭਾਉ ਅਸੀਂ ਇੱਥੇ ਜਿਹੜਾ ਵਾ ਸਮਾਨ ਦੇ ਦੇਣਾ ਇਹਦੇ ਨਾਲ ਨਾਲ ਪਹਿਲਾਂ ਔਰ ਡੀਜ਼ਲ ਇੱਕੋ ਪਿੰਡ ਦੇ ਵਿੱਚ ਵੰਡਿਆ ਸੀ ਅਸੀਂ ਲਖੂਵਾਲ ਦੇ ਵਿੱਚ ਮੈਂ ਫੇਰ ਆਪਣੀ ਗੱਲ ਦਰਾਉਣ ਲੱਗਾ ਅਸੀਂ ਤੇ ਕੋਸ਼ਿਸ਼ ਕੀਤੀ ਸੀ ਵੀ 10-10 ਲੀਟਰ ਜਿਹੜਾ ਇੱਕ ਕਿੱਲੇ ਦਾ ਡੀਜ਼ਲ ਲੈ ਲਿਆ ਜਾਵੇ ਜਿਨ੍ਹਾਂ ਦੇ ਕੋਲ ਟਰੈਕਟਰ ਨਹੀਂ ਹੈਗੇ ਉਹਨਾਂ ਦੀ ਪਹਿਲੀ ਬੀਜ ਦਿੱਤੀ ਜਾਵੇ ਤੇ ਮੈਂ ਹਰ ਪਿੰਡ 'ਚ ਜਾ ਕੇ ਵੇਖਿਆ ਮੈਨੂੰ ਇੱਕ ਇੰਨੀ ਨਿਮੋਸ਼ੀ ਹੁੰਦੀ ਆ ਨਾ ਇਸ ਚੀਜ਼ ਦੇ ਉੱਤੇ ਵੀ ਬਜ਼ੁਰਗ ਬੰਦੇ ਤੋੜਾ ਚੁੱਕਣਦੇ ਉਹਦੇ ਤੋੜੇ ਨੂੰ ਕੋ ਹੱਥ ਨਹੀਂ ਪਾਉਂਦਾ ਤੇ ਪਹਿਲੀ ਕਿਸੇ ਨੇ ਖੇਵ ਵਾਲ ਨੂੰ ਕਿਸੇ ਦੀ ਅਸੀਂ ਫੇਰ ਡੀਜ਼ਲ ਵਾਲੀ ਸੇਵਾ ਬੰਦ ਕਰਤੀ ਸੀ ਵੀ ਜਿਹੜੇ ਡੀਜ਼ਲ ਵਾਲੇ ਪੈਸੇ ਵਾਜਦੇ ਉਹਨੇ ਕਿੱਲੇ ਹੋਰ ਵਧਾ ਦਿੱਤੇ ਜਾਣ ਉਹਦੀ ਕਮ ਸੇ ਕਮ ਨੌਜਵਾਨਾਂ ਨੂੰ ਕਹਿਣਾ ਵਾ ਵੀ ਯਾਰ ਅਸੀਂ ਵੀ ਛੋਟੇ ਹੁੰਦੇ ਹਾਂ ਜਦੋਂ ਮਤਲਬ ਵੀ ਬਜ਼ੁਰਗਾਂ ਨੂੰ ਤੇ ਵੈਸੇ ਹੀ ਗੋਡੀ ਹੱਥ ਲਾ ਕੇ ਨੰਗੀ ਦਾ ਇੱਥੇ ਤੇ ਮੂੰਹ ਹੀ ਆਪਾਂ ਐ ਵਟ ਲੈਨੇ ਵੀ ਬੁੱਢਾ ਮੋਢੇ ਤੇ ਮੋਢੇ ਤੇ ਖੜਨ ਲਿਆ ਵਾ ਡਾਇਆ ਤੇ ਬੀਚ ਤੇ ਆਪਾਂ ਬਿਸ਼ਰਮਾ ਨੂੰ ਮੂੰਹ ਪਰੇ ਕਰ ਲੈਨੇ ਆ ਇਹਨਾਂ ਚੀਜ਼ਾਂ ਤੋਂ ਬੜੀ ਘਿਰਨਾ ਜੀ ਆਉਂਦੀ ਆ ਬੜਾ ਦੁੱਖ ਜਿਹਾ ਲੱਗਦਾ ਵਾ ਕਮ ਸੇ ਕਮ ਜਿੱਥੇ ਤੁਹਾਡੇ ਲਾਗੇ ਤੁਸੀਂ ਮਤਲਬ ਸਮਰੱਥ ਹੋ ਕਿਸੇ ਚੀਜ਼ ਨੂੰ ਚੁੱਕਣ ਦੇ ਕਰਨ ਦੇ ਜੇ ਤੁਹਾਡੇ ਤੋਂ ਵੱਡਾ ਉੱਥੇ ਕੋਈ ਕਰਨ ਦੇ ਆ ਜਿਹਦੀ ਸਿਹਤ ਸਮਰੱਥ ਨਹੀਂ ਹੈਗੀ ਉਹਦਾ ਸਾਥ ਤੇ ਦੇ ਦਿਆ ਕਰੋ ਯਾਰ ਇੰਨਾ ਹੀ ਕੰਮ ਮੈਨੂੰ ਇੱਕ ਪਿੰਡ 'ਚ ਨਹੀਂ ਕੋਈ ਇਹੋ ਜਿਹਾ ਲੱਭਾ ਵੀ ਜਿਹੜਾ ਕਵੇ ਵੀ ਕੋਈ ਬਜ਼ੁਰਗ ਚੁੱਕਣ ਡਿਆ ਤੇ ਉਹਦੇ ਤੋੜੇ ਨੂੰ ਕਿਸੇ ਨੇ ਹੱਥ ਪਵਾ ਦਿੱਤਾ ਹੋਵੇ ਇਹ ਨਾ ਹੋਵੇ ਉਹਦੀ ਰਿਸ਼ਤੇਦਾਰੀ ਹੋਵੇ ਚਾਚਾ ਤਾਇਆ ਹੋਵੇ ਤੇ ਭਾਵੇਂ ਚੁੱਕ ਲੇ ਉਹ ਤਰ੍ਹਾਂ ਕਿਸੇ ਦਾ ਕੋ ਲੱਗਦਾ ਹੋਵੇ ਨੇ ਤਾਂ ਕੋਈ ਕਿਸੇ ਦੀ ਮਤ ਨਹੀਂ ਕਰਦਾ ਯਾਰ ਇਹੋ ਜਿਹਾ ਸੁਭਾਅ ਤਿਆਗੋ ਇਹ ਪੰਜਾਬ ਕਿੱਥੋਂ ਤਰੱਕੀ ਕਰੂਗਾ ਇੱਕ ਦੂਜੇ ਦੀਆਂ ਬਾਹਾਂ ਆਪਾਂ ਕਿੱਦਾਂ ਬਣਾਵਾਂਗੇ ਇੱਕ ਦੂਜੇ ਦਾ ਸਾਥ ਆਪਾਂ ਕਿੱਦਾਂ ਦਵਾਂਗੇ ਉਹ ਬੰਬੇੋਂ ਚੱਲ ਕੇ ਆਗੇ ਤੁਹਾਡਾ ਸਾਥ ਦੇਣ ਵੀ ਪੰਜਾਬ ਦੇ ਹਾਲਾਤ ਇਹੋ ਜਿਹੇ ਨੇ ਹਾਲਾਤ ਬੰਬੇ ਦੇ ਲਾਗੇ ਵੀ ਤੁਹਾਡੇ ਹਾੜਾ ਇਹ ਆ ਜੀ ਇਹ ਉੱਥੇ ਵੀ ਕਰ ਸਕਦੇ ਆ ਜੀ ਸੇਵਾ ਆਪਣਾ ਤੇ ਤੇ ਜਾਗਦਾ ਨਾ ਵੀ ਪੰਜਾਬੀ ਭਰਾਵਾ ਪੰਜਾਬ ਆ ਪਿਛਲਾ ਪਸ਼ੋਕੜ ਪੰਜਾਬ ਦਾ ਵਾ ਤੇ ਐਡੀ ਦੂਰੋਂ ਸੇਵਾ ਕਰਨ ਆਗੇ ਮੇਰੇ ਖਾਲ ਮਹਾਰਾਸ਼ਟਰ ਵਾਲੇ ਉਹਨਾਂ ਨੂੰ ਗੱਲਾਂ ਵੀ ਕਰਦੇ ਹੋਣਗੇ ਵੀ ਤੁਸੀਂ ਪੰਜਾਬ ਜਾ ਕੇ ਸੇਵਾ ਕਰਨ ਡੇ ਹੋ ਤੇ ਮਹਾਰਾਸ਼ਟਰ ਆਪ ਡੁੱਬਾ ਕਈਆਂ ਥਾਵਾਂ ਦੇ ਉੱਤੇ ਕਿੱਥੇ ਆਏ ਆ ਜੀ ਹੜੋ ਤੇ ਜਲਗਾਉ ਜਲਗਾਉ ਸਾਈਡ ਆਏ ਮਤਲਬ ਉਹ ਡਬਾ ਤੇ ਆਪਾਂ ਇਹਨਾਂ ਇੱਕ ਆਦੇ ਵਿਖਾਇਆ ਕਰੀਏ ਇੱਕ ਦੂਜੇ ਨੂੰ ਸੋ ਭਾਵੇਂ ਤੁਸੀਂ ਵੀ ਮਤਲਬ ਸ਼ਬਦ ਸੁਣਾਇਆ ਤੁਸੀਂ ਪੁੱਛਿਆ ਵੀ ਮੈਂ ਸ਼ਬਦ ਸੁਣਾਵਾ ਕਿ ਭੇਡ ਸੁਣਾਵਾ ਮੈਂ ਤੁਹਾਨੂੰ ਇੱਕ ਗੱਲ ਕਹੀ ਆ ਵੀ ਮੇਰੇ ਵੱਲੋਂ ਭਾਵੇਂ ਪ੍ਰਭੂ ਯਿਸੂ ਬੀਸੀ ਦੇ ਮਦਦਾਰੇ ਲਾ ਦਿਓ ਭਾਵੇਂ ਮਤਲਬ ਤੁਸੀਂ ਅੱਲਾਹੁ ਅਕਬਰ ਕਹਿ ਦਿਓ ਮੇਰੇ ਲਈ ਸਾਰੇ ਇੱਕੋ ਜਿਹੇ ਇੱਕ ਤਰੀਕੀ ਅਸੀਂ ਇਹ ਦੱਸਣੀ ਚਾਹੁੰਦੇ ਆ ਸਾਡੀ ਅੱਜ ਮੰਦੇ ਵਿੱਚ ਸ਼ਰਧਾ ਹੈ ਵੀ ਜਿੰਨਾ ਚਾਰ ਧੀਆ ਦਾ ਅਸੀਂ ਘਰ ਬਣਾਉਣ ਦੇ ਆ ਵੀ ਇਹ ਫੀਡ ਤੇ ਡਾਇਟ ਆ ਧੀਆ ਦੇ ਹੱਥੋਂ ਮਡਾਈ ਜਾਂਦੀ ਕਿਉਂਕਿ ਇੱਕ ਸੁਭਾਅ ਬਣੇ ਵੀ ਮੈਂ ਦੇਣ ਵਾਲਾ ਵੰਨਣ ਵਾਲਾ ਸੁਭਾਅ ਜਿਹੜਾ ਬਣਨਾ ਚਾਹੀਦਾ ਵਾ ਉਹ ਚਲੋ ਮੇਰੇ ਖਾਲ ਸਕੂਲੇ ਗਈਆਂ ਨੇ ਤੇ ਇਥੋਂ ਬਗੀਚੇ ਹੋਣਾ ਦੇ ਘਰੋਂ ਸੀਗੀਆਂ ਮਤਲਬ ਬੇਟੀਆਂ ਨੇ ਉਹਨਾਂ ਨੇ ਇੱਥੇ ਸਮਾਨ ਵੰਡਿਆ ਵੀ ਖਾਸ ਕਰਕੇ ਧੀਆ ਦਾ ਵੀ ਜ਼ਰੂਰ ਜਿਹੜਾ ਉਹ ਖਿਆਲ ਰੱਖਿਆ ਜਾਵੇ ਸੋ ਸਾਡੀ ਕੋਸ਼ਿਸ਼ ਹੁੰਦੀ ਆ ਵੀ ਸਮਾਜ ਦੀ ਜਿੱਥੇ ਕਿਤੇ ਕੋਈ ਬਹੁਤ ਪਛੜ ਗਿਆ ਵਾ ਵਰਗ ਜਾਂ ਬਹੁਤ ਥੱਲੇ ਆ ਗਿਆ ਵਾ ਉਹਨਾਂ ਦੀ ਬਾਹ ਫੜ ਲਈ ਜਾਵੇ ਜੋ ਸਾਡੇ ਕੋਲ ਸਰਦਾ ਪੁੱਜਦਾ ਵਾ ਉਹ ਮਤ ਕੀਤੀ ਜਾਵੇ ਜਾਂ ਕਰਾਈ ਜਾਵੇ ਸ਼ੁਰੂ ਤੋਂ ਹੀ ਇਹ ਨਾਮ ਬਣਾ ਕੇ ਰੱਖਿਆ ਵਾ ਧੰਨਵਾਦ ਤੁਹਾਡਾ ਸਾਰਿਆਂ ਦਾ ਆਪਾਂ ਜਦੋਂ ਦੇ ਹੜਾਏ ਸਪਟੰਬਰ 2 ਤਰੀਕ ਦੇ ਆਪਾਂ ਇੱਥੇ ਪੰਜਾਬ ਸੇਵਾ ਕਰ ਰਹੇ ਆ ਤੇ ਸਭ ਤੋਂ ਪਹਿਲੇ ਤੇ ਮੈਂ ਬੰਬਈ ਦੀ ਆਪਣੇ ਚਾਰ ਬੰਗਲਾ ਸਾਹਿਬ ਗੁਰਦੁਆਰੇ ਦੀ ਸਾਥ ਸੰਗਤ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਕਾਫੀ ਸੰਸਪੋਰਟ ਕੀਤਾ ਉਹਨਾਂ ਦੇ ਸਪੋਰਟ ਕਰਕੇ ਅਸੀਂ ਇੱਥੇ ਸੇਵਾ ਕਰ ਰਹੇ ਆ ਤੇ ਮੈਂ ਦੂਜੇ ਸਾਡੇ ਪ੍ਰਧਾਨ ਸਾਹਿਬ ਜਸਵਾਲ ਸਿੰਘ ਸੂਰੀ ਜੀ ਮੇਰੇ ਫਾਦਰ ਨੂੰ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਇੰਨਾ ਸਪੋਰਟ ਕੀਤਾ ਤੇ ਨਾਲ ਹੀ ਮਮਨਾ ਜੀ ਦਾ ਵੀ ਬੜਾ ਧੰਨਵਾਦ ਕਰਦਾ ਅਸੀਂ ਸੇਵਾ ਵਾਸਤੇ ਇੱਥੇ ਪਹੁੰਚ ਗਏ ਸੀ ਲੇਕਿਨ ਸੇਵਾ ਸ਼ੁਰੂ ਕਿਧਰੋਂ ਕਰਨਾ ਹੈ ਸਾਨੂੰ ਸਮਝ ਨਹੀਂ ਆ ਰਹੀ ਸੀ ਗੱਲ ਤੇ ਇਹਨਾਂ ਕਰਕੇ ਅਸੀਂ ਇੱਕ ਇੱਕ ਪਿੰਡ ਪਹੁੰਚ ਪਾ ਰਹੇ ਹਾਂ ਜਿੱਥੇ ਹੜ ਆਏ ਇੱਕ ਇੱਕ ਜ਼ਰੂਰਤਮੰਦ ਕੋਲ ਪਹੁੰਚ ਪਾ ਰਹੇ ਤੇ ਮੈਂ ਇਹਨਾਂ ਦਾ ਵੀ ਬੜਾ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦੀ ਜਿਹੜੀ ਸੇਵਾ ਪਿੰਡ ਹਰਕੜਾਂ ਵਿੱਚ ਹੋ ਰਹੀ ਹੈ ਵੀਰ ਮਨਿੰਦਰ ਸਿੰਘ ਉਹਨਾਂ ਨੇ ਤੜਨਾ ਗੱਲ ਕੀਤੀ ਮਨਦੀਪ ਸਿੰਘ ਉਹਨਾਂ ਨੇ ਗੱਲ ਕੀਤੀ ਇਹ ਤਕਰੀਬਨ ਇੱਕ ਜਿਹੜਾ ਸੈਟ ਹੈ 3000 ਰੁਪਏ ਦੇ ਕਰੀਬ ਇਹਦੀ ਇੱਕ ਕਾਸਟ ਆਉਂਦੀ ਸਾਢੇ 3 ਲੱਖ ਦਾ ਮੇਰੇ ਖਿਆਲ ਇਸ ਪਿੰਡ ਚ ਬਣ ਗਿਆ ਪਿੰਡ ਵਾਲੇ ਖਰੀਦੇ ਆ ਆ ਪਿੰਡ ਵਾਲੇ ਆਪ ਹੀ ਖਰੀਦੇ ਆ ਭਰਾਣੇ ਦੱਸਿਆ ਵੀ ਕੋਈ ਦੋ ਚਾਰ ਕਿਤੇ ਰਹਿ ਵੀ ਜਾਣਗੇ ਤੇ ਉਹਨਾਂ ਨੂੰ ਵੀ ਗਾਂ ਅਸੀਂ ਮਿਲਾਂਗੇ ਸੋ ਸਾਰੇ ਪਿੰਡ ਦਾ ਧੰਨਵਾਦ ਇੰਨੀ ਕਿ ਸੇਵਾ ਪਰਵਾਨ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ